ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਨਾਲ ਮੇਰੇ ਅਮਨ ਹੈਗੀ ਤੇ ਅਸੀਂ ਅਹ, ਜਾ
ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਅਸੀਂ ਜਾ ਰਹੇ ਹਾਂ ਅੱਜ ਬਰਨਾਲੇ ਤੇ ਕੋਈ ਪ੍ਰੋਗਰਾਮ ਆ ਰਿਹਾ ਮੂਹਰੇ ਤੇ ਉਹਦੇ ਵਾਸਤੇ ਅਮਨ ਨੂੰ ਦਵਾਉਣਾ ਸੂਟ ਤੇ ਨਾਲੇ ਅਸੀਂ ਲੈ ਕੇ ਆਉਣੇ ਅਮਨ ਦੀ ਦਵਾਈ। ਦਵਾਈ ਮੁੱਕੀ ਪਈ ਆ। ਇਹ ਤੁਹਾਨੂੰ ਪਤਾ ਹੀ ਇਹਨੂੰ ਮਾੜੀ ਪ੍ਰੋਬਲਮ ਆ ਟੈਨਸ਼ਨ ਦੀ, ਉਹਦੇ ਕਰਕੇ ਦਵਾਈ ਚੱਲਦੀ ਹੈ ਇਹਦੀ। ਦਵਾਈ ਲੈਣ ਜਾਂਦੇ ਹਾਂ ਤੇ ਮਿਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਬਾਜ਼ਾਰ ਤੇ ਬਣੇ ਰਹੋ ਬਲੌਗ ਨਾਲ। ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਜ ਮੌਸਮ ਬਹੁਤ ਠੰਡਾ ਹੈਗਾ ਜੀ ਤੇ ਕੱਲ ਬਹੁਤ ਜ਼ਿਆਦਾ ਗਰਮੀ ਸੀਗੀ, ਅੱਜ ਤਾਂ ਬਹੁਤ ਠੰਡਾ ਮੌਸਮ ਆ। ਠੰਡੇ ਕਰਕੇ ਵੀ ਅੱਜ ਆਰਾਮ ਸਾਰਿਆਂ ਨੂੰ ਹੀ ਆਰਾਮ ਆਗਾ।
ਹਾਂ,
ਜੀਰੀ ਲਾਉਣ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਕੁਛ ਰਾਹਤ ਹੈਗੀ ਗਰਮੀ ਤੋਂ, ਤੇ ਕੁਛ ਠੰਡਾ ਮੌਸਮ ਕਰਕੇ ਅਸੀਂ ਦਵਾਈ ਲੈਣ ਚੱਲੇ ਆ। ਨਹੀਂ ਇੱਕ ਦੋ ਦਿਨ ਸਰਦਾ ਵੀ ਸੀਗਾ ਤੇ ਨਹੀਂ ਠਹਿਰ ਕੇ ਵਗ ਜਾਂਦੇ। ਮੈਂ ਕਿਹਾ ਚਲੋ ਅੱਜ ਜਾਈ ਵੜਦੇ ਆ।
ਤੇ ਅੱਜ ਮੈਂ ਖੇਤੋਂ ਆਇਆ, ਕੱਦੂ ਕਰਦਾ ਸੀ ਤੇ ਬਹੁਤ ਬੁਰਾ ਹਾਲ ਆ। ਜੀਰੀ ਲਾਉਣ ਵਾਲੇ ਕਹਿੰਦੇ ਅੱਜ ਬਾਈ ਸਾਨੂੰ ਮਾੜਾ ਜਿਹਾ, ਨਾਲੇ ਅੱਜ ਕਹਿੰਦੇ ਅਸੀਂ ਕਿੱਲਾ ਕਿੱਲਾ ਵੱਧ ਲਾਵਾਂਗੇ, ਨਾਲੇ ਕਹਿੰਦੇ ਗਰਮੀ ਤੋਂ ਰਾਹਤ ਮਿਲੀ ਆ। ਤੇ
ਕੱਲ ਜਦੋਂ ਹਰਕੀਤ ਭੈਣ ਕੋਲ ਗਏ ਸੀ, ਬਾਹਲੀ ਗਰਮੀ ਸੀ, ਬਹੁਤ ਜ਼ਿਆਦਾ ਗਰਮੀ।
ਤੇ ਹੁਣ ਚੱਲ ਅਸੀਂ ਜਾ ਰਹੇ ਹਾਂ, ਤੁਹਾਨੂੰ ਮਿਲ ਮਿਲਦੇ ਹਾਂ ਬਾਈ, ਫਿਰ ਦਿਖਾਉਂਦੇ ਹਾਂ ਬਾਜ਼ਾਰ 'ਚ ਵੀ ਜਿੰਨਾ ਹੋ ਸਕੇ ਦਿਖਾਵਾਂਗੇ। ਚੱਲੀਏ।
ਹੂੰ ਚਲੋ। ਤਾਂ ਹੁਣ ਕਰਕੇ ਨੀਤੂ ਨੂੰ ਵੀ ਬੁਖਾਰ ਸੀਗਾ ਤੇ ਸਕੂਲੋਂ ਆਉਣ ਸਾਰ ਠੰਡੇ ਪਾਣੀ ਨਾਲ ਨਹਾ ਲਈ, ਗਰਮ ਸਰਦ ਹੋ ਗਈ ਤੇ ਸਕੂਲ 'ਚ ਦੇਖੋ ਕੇਰਾਂ ਤਾਂ ਦਵਾਈ ਦੇ ਕੇ ਤੋਰਦੀ ਸੀਗੀ। ਬਾਹਲਾ ਛੇਤੀ ਬੁਖਾਰ ਚੜ੍ਹਦਾ ਨੀਤੂ ਨੂੰ, ਪਤਾ ਨਹੀਂ ਕੀ ਗੱਲ ਹੈਗੀ।
ਨੀਤੂ ਨੂੰ ਬਰਨਾਲੇ ਵਧੀਆ ਡਾਕਟਰ ਨੂੰ ਦਿਖਾਵਾਂਗੇ ਮਾੜਾ ਵਿਹਲੇ ਹੋਏ।
ਹਾਂ, ਤੇ
ਦੋ ਤਿੰਨ ਵਾਰੀ ਬੁਖਾਰ ਹੋ ਗਿਆ ਮਹੀਨੇ 'ਚੋਂ।
ਬਾਹਲਾ ਬੁਖਾਰ ਚੜ੍ਹਦਾ ਗਾ, ਕੁਛ ਗਰਮੀ ਵੀ ਬਾਹਲੀ ਜ਼ਿਆਦਾ ਪੈਂਦੀ ਹੈਗੀ,
ਹੂੰ
ਕੁਛ ਊਂ ਬੋਲੜ ਹੈਗੀ।
ਤੇ ਬੱਚੇ ਥੋੜ੍ਹੇ ਜਿਹੇ ਊਂ ਅਸੀਂ ਕੰਮ 'ਚ ਦੱਬ ਕੇ ਰੱਖਦੇ ਹਾਂ, ਜੋ ਥੋੜ੍ਹਾ ਵੱਧ ਕਰਾਉਣਾ ਕੰਮ। ਨੀਤੂ ਛੋਟੀ ਆ, ਉਹਨੂੰ ਥੋੜ੍ਹਾ ਜਿਹਾ ਵੱਧ ਲਾਡ 'ਚ ਰੱਖਿਆ ਹੋਇਆ, ਕਿਉਂ ਵੀ ਚੱਲ ਛੋਟੀ ਆ, ਨਿਆਣੀ ਆ ਹਜੇ।
ਸਵੇਰੋਂ ਆਪਣੇ ਚਾਰ ਵਜੇ ਜੀ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਘੰਟਾ ਪੂਰਾ ਮੀਂਹ ਪਿਆ
ਸਾਰੀਆਂ ਮੋਟਰਾਂ ਅੱਜ ਬੰਦ ਨੇ ਜੀ, ਪਿੰਡ ਦੀਆਂ ਮੋਟਰਾਂ ਬੰਦ ਕਰਾਤੀਆਂ।
ਪੂਰੀ ਠੰਡ ਜੀ ਹੋ, ਕੇਰਾਂ ਤਾਂ ਠੰਡ ਹੋ ਗਈ।
ਬਹੁਤ ਵਧੀਆ ਮੀਂਹ ਪਿਆ, ਹੁਣ ਦੋ ਚਾਰ ਦਿਨ ਲੰਘਣਗੇ, ਚੱਲ ਨਾਲੇ ਲਾਈਟ ਆਮ ਹੋ ਜੂ ਇੰਨੇ ਨਾਲ ਤੇ ਨਾਲੇ ਜੀਰੀਆਂ ਨੂੰ ਸਪਰੇਅ ਦਾ ਕੰਮ ਵੀ ਕਰਿਆ। ਪੱਤਾ ਲਵੇਟ ਪਈ ਜਾਂਦਾ ਸੀ, ਪੱਤਾ ਲਵੇਟ ਮਰੂ ਇਹਦੇ ਨਾਲ ਤੇ ਨਾਲੇ ਪੰਜ ਚਾਰ ਦਿਨ ਪਦਾਨ ਦੇ ਹੋਰ ਲੰਘ ਜਾਣਗੇ। ਚਲੋ ਜੀ, ਹੁਣ ਵੱਡੇ ਰੋਡ ਚੜ੍ਹਦੇ ਹਾਂ, ਫੇਰ ਤੁਹਾਨੂੰ ਮਿਲਦੇ ਹਾਂ।
ਇਹ ਆਪਣਾ ਹੈਗਾ ਮੇਨ ਰੋਡ ਜੀ, ਇਹ ਜਾਊਗਾ ਉੱਤਰ ਧਨੌਲਾ ਬਰਨਾਲਾ।
ਧਨੌਲਾ ਬਰਨਾਲਾ।
ਇਹਦੇ ਦੇਖੀ ਦਰਖਤ ਕਿੰਨੇ ਸੋਹਣੇ ਹੋ ਗਏ, ਦੇਖੀ ਮੀਂਹ ਨਾਲ ਧੋ ਕੇ ਜੇ ਗਰਦਾ ਜਿਹਾ ਵਾਲਾ ਚੜਿਆ ਹੋਇਆ ਸੀ ਇਹਨਾਂ ਤੇ,
ਮੀਂਹ ਕੀ ਇਹ ਨਾ ਜੇ ਜਿਹੜੇ ਇੱਥੇ ਦਰੋਗਾ ਸਾਹਿਬ ਨੇ ਸੜਕਾਂ ਦੀ ਡਿਊਟੀ, ਉਹ ਬਹੁਤ ਚੰਗੇ ਨੇ। ਹਰ ਸਾਲ ਉਹ ਦਰਖਤ ਲਵਾਉਂਦੇ ਨੇ, ਵਧੀਆ ਮਿੱਤਰ ਨੇ ਮੇਰੇ। ਤੇ ਉਹਨਾਂ ਨੇ ਦੇਖੋ ਆਹ, ਸੜਕ ਦੇ ਦੋ ਤਿੰਨ ਸਾਲਾਂ 'ਚ ਹੀ ਸੜਕ ਇੰਨੀ ਸੋਹਣੀ ਬਣਾਤੀ। ਪਹਿਲਾਂ ਇਹ ਸੁੰਨ ਸਰਾਂ ਤੀ ਤੇ ਕੋਈ ਦਰਖਤ ਨਹੀਂ ਸੀ। ਆਹ ਦੋ ਤਿੰਨ ਕੁ ਸਾਲਾਂ 'ਚ ਹੀ ਡੇਕਾਂ ਜਿਹੜੀਆਂ ਹੋ ਗਈਆਂ ਬਾਈ।
ਸੋਹਣੇ ਬਹੁਤ ਲੱਗਦੇ ਹੈਗੇ।
ਹਾਂ, ਸਾਹ ਰਹਿੰਦੀ ਆ ਨਾਲੇ ਰੋਡ ਦੇ ਉੱਤੇ, ਬਹੁਤ ਗਰੀਨਰੀ ਹੈਗੀ ਤੇ ਬਹੁਤ ਸੋਹਣਾ ਲੱਗਦਾ।
ਹਰੀ ਹਰੀ ਉਹ ਆ, ਹਰਿਆਲੀ ਜੀ। ਤੇ ਇੱਧਰ ਆਪਣੀ ਬੱਚਿਆਂ ਦੀ ਅਕੈਡਮੀ ਹੈਗੀ।
ਮੈਂ ਗੱਡੀ ਹੌਲੀ ਬਹੁਤ ਚਲਾਉਣਾ ਜੀ, ਗੱਡੀ ਬਸ ਸੱਠ ਸੱਤਰ 'ਤੇ ਚਲਾਉਣਾ ਬਸ, ਇੱਦੋਂ ਵੱਧ ਟੱਕਰਦਾ ਨਹੀਂ। ਕਿੰਨੀ ਮਰਜ਼ੀ ਬਾਟ ਹੈ, ਦਸ ਪੰਦਰਾਂ ਮਿੰਟ ਦਾ ਵੀਹ ਦਾ ਫਰਕ ਪੈਂਦਾ ਨਹੀਂ। ਅਤੇ ਜਿਹੜੀ ਜ਼ਿੰਦਗੀ ਆ ਵਾਰ ਵਾਰ ਨਹੀਂ ਮਿਲਦੀ। ਅਤੇ ਬਰਨਾਲਾ ਸਾਡੇ ਪਿੰਡ ਤੋਂ ਪੈ ਜਾਂਦਾ ਤੀਹ ਕਿਲੋਮੀਟਰ, ਤੀਹ ਕਿਲੋਮੀਟਰ ਹੀ ਸਾਨੂੰ ਮਾਨਸਾ ਪੈਂਦਾ, ਤੀਹ ਸੰਗਰੂਰ, ਤੀਹ ਸੁਨਾਮ। ਅਸੀਂ ਸੈਂਟਰ 'ਚ ਹਾਂ ਜਮਾਂ ਇੱਥੇ, ਕਿਸੇ ਪਾਸੇ ਵੀ ਜਾਣਾ ਹੋਵੇ।
ਕਈ ਕਈ ਭੈਣ ਤੇ ਵੀਰ ਕਹਿੰਦੇ ਕਿ ਵੀ ਆਪਣੇ ਪਿੰਡ ਦਾ ਨਾਮ ਬੋਲੋ। ਸਾਡਾ ਪਿੰਡ ਹੈਗਾ ਜੀ ਰਾਜੀਆ ਤੇ ਇਹ ਪੈ ਜਾਂਦਾ ਗਾ ਮਾਨਸਾ ਰੋਡ ਤੇ ਹੈ ਬੁਢਲਾਡਾ,
ਧਨੌਲਾ ਭੀਖੀ ਰੋਡ, ਧਨੌਲਾ ਭੀਖੀ ਰੋਡ ਆ ਜਿਹੜਾ ਜੀ, ਉਹ ਰੋਡ 'ਤੇ ਪੈ ਜਾਂਦਾ।
ਧਨੌਲਾ ਭੀਖੀ ਰੋਡ।
ਅਤੇ ਅਮਨ ਤੈਨੂੰ ਸਤਾਰਾਂ ਸਾਲ ਹੋ ਗਏ, ਮੈਨੂੰ ਨਹੀਂ ਪਤਾ ਕਿਹੜੇ ਰੋਡ 'ਤੇ ਪੈਂਦਾ।
ਨਹੀਂ, ਮੈਂ ਕਿਹਾ ਵੀ ਸਿੱਧਾ ਜਾਂਦਾ ਗਾ ਤਾਂ ਕਰਕੇ।
ਨਾ ਨਾ, ਬੁਢਲਾਡੇ ਨੂੰ ਤਾਂ ਭੀਖੀ ਤੋਂ ਜਾਂਦਾ ਰੋਡ, ਇਹ ਧਨੌਲਾ ਭੀਖੀ ਰੋਡ 'ਤੇ ਹੈ।
ਅੱਛਾ।
ਸਾਡੇ ਪਿੰਡ ਦੇ ਮਤਲਬ ਕਿ ਗੇਟ ਬਣਿਆ ਹੋਇਆ। ਡੇਲੀ ਮੈਂ ਬੋਲਦਾ ਨਾ ਜੀ ਵੀ ਤਰਸੇਮ ਸਿੰਘ ਰਾਜੀਆ, ਤਰਸੇਮ ਸਿੰਘ ਮੇਰਾ ਨਾਂ, ਰਾਜੀਆ ਮੇਰਾ ਪਿੰਡ ਹੈ। ਅਤੇ ਤੁਸੀਂ ਬਹੁਤ ਹੀ ਪਿਆਰ ਦਿੰਦੇ ਹੋ ਬਲੌਗਾਂ ਨੂੰ ਅਤੇ ਬਹੁਤ ਮਨ ਖੁਸ਼ ਹੁੰਦਾ ਇੰਨੀ ਰਿਸਪੈਕਟ ਨਾਲ। ਮੈਂ ਤੁਹਾਡੀ ਉਦੋਂ ਹਜ਼ਾਰ ਗੁਣਾ ਵੱਧ ਕਰਦਾ, ਜਿੰਨੇ ਵੀ ਮੇਰੇ ਵੀਰ ਮੇਰੇ ਵਿਊਵਰ ਜੇ ਦੇਖਣ ਵਾਲੇ ਨੇ ਅਤੇ ਮੈਨੂੰ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰੇ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ ਬਾਈ। ਆਪਾਂ ਵੀ ਇੱਕ ਦਿਨ ਆਪਦਾ ਵੀ ਐਂ ਸਕਸੈਸ ਹੋ ਗਏ, ਆਪਾਂ YouTube 'ਤੇ ਕਾਮਯਾਬ ਹੋ ਗਏ, ਆਪਾਂ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦਿਓਗੇ। ਆਪਦੇ ਰਿਸ਼ਤੇਦਾਰ ਯਾਰ ਮਿੱਤਰਾਂ ਤੋਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾਓ। ਬਹੁਤ ਹੀ ਤੁਹਾਡੇ ਧੰਨਵਾਦੀ ਹੋਵਾਂਗੇ ਜਿਨ੍ਹਾਂ ਨੇ ਇੱਥੇ ਤੱਕ ਲਿਆਂਦੇ ਆ। ਇੱਥੋਂ ਆਪਾਂ ਜੀ ਲੱਖ 'ਤੇ ਜਾਣਾ, ਲੱਖ ਆਪਣੇ ਸਬਸਕ੍ਰਾਈਬਰ ਹੋ ਗਏ।
ਨੀਤੂ ਆਪਦੀ ਅਮਰਤ ਭੈਣ ਭੂਆ ਦਾ ਬਹੁਤ ਪਿਆਰ ਕਰਦੀ ਹੈਗੀ, ਬਹੁਤ ਲਾਡਲੀ ਆ ਉਹਨੂੰ ਉਹ।
ਸੰਧਾਰਾ ਲੈ ਕੇ ਜਾਣਾ ਹੁਣ ਦੋ ਕੁੜੀਆਂ, ਇੱਕ ਕੁੜੀਆਂ ਕੋਲ ਤਾਂ ਕੱਲ੍ਹ ਕੁੜੀ ਕੋਲ ਜਾ ਆਏ, ਹੁਣ ਜੋਤ ਵੀ ਵੱਡਾ ਹੋ ਗਿਆ, ਗੱਭਰੂ ਹੋ ਗਿਆ, ਨੇੜੇ ਮੈਂ ਪੁੱਤ ਤੂੰ ਜਾ। ਬੱਚੇ ਨੂੰ ਇੱਕ ਅੱਧੀ ਜ਼ਿੰਮੇਵਾਰੀ ਨਾਲ ਥੋੜ੍ਹੀ ਥੋੜ੍ਹੀ ਦੇਈ ਜਾਵੇ ਤਾਂ ਬੱਚਾ ਵੱਡਾ ਹੋ ਕੇ ਮਾਰ ਨਹੀਂ ਖਾਂਦਾ, ਕਿਉਂ ਉਹਨੂੰ ਉਹੀ ਸੁਭਾਅ ਅਤੇ ਉਹਨੂੰ ਤਰੀਕਾ ਆ ਜਾਂਦਾ। ਖੇਤੀਬਾੜੀ 'ਚ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਲਾਇਆ ਕਰੋ ਜੀ, ਜੋ ਵੀ ਤੁਹਾਡਾ ਕਿੱਤਾ ਬੱਚੇ ਨੂੰ ਉਹ 'ਚ ਲਾਓ। ਕਿਉਂ ਆਇਆ ਵੀ ਪੜ੍ਹਾਈ ਦੇ ਨਾਲ ਨਾਲ ਜ਼ਰੂਰੀ ਹੈ ਕੰਮ ਬੱਚੇ ਨੂੰ ਆਉਣਾ, ਸਕਿੱਲ ਕਿਸੇ ਵੀ ਕੰਮ ਦੀ ਸਕਿੱਲ ਜ਼ਰੂਰੀ ਆ ਬੰਦੇ ਨੂੰ।
ਪੜ੍ਹਾਈ ਦੇ
ਜਿਹਦੇ ਕੋਲ ਸਕਿੱਲ ਆ ਬੱਚੇ ਕੋਲ, ਉਹ ਕਦੇ ਕਿਸੇ ਵੀ ਦੇਸ਼ ਆਏ ਨਹੀਂ ਜ਼ਰੂਰੀ ਬਾਹਰ ਜਾ ਕੇ ਕੰਮ ਕਰਨਾ, ਉਹ ਪੰਜਾਬ 'ਚ ਵੀ ਬਹੁਤ ਕੰਮ ਨੇ, ਸਕਿੱਲ ਤੋਂ ਮਾਰ ਨਹੀਂ ਖਾਂਦਾ। ਦਵਿੰਦਰ ਨੂੰ ਆਪਾਂ ਪੜ੍ਹਾਈ ਕਰਾਵਾਂਗੇ ਵਧੀਆ, ਉਰੇ ਕੋਈ ਮੇਰੇ ਮਨ ਦੀ ਚੋਇਸ ਹੈ ਵੀ ਇਹ ਪੁਲਿਸ 'ਚ ਭਰਤੀ ਹੋਵੇ, ਕਿਉਂ ਕੱਦ ਇਹਦਾ ਬਹੁਤ ਜਾਣਾ ਜੀ ਵਿੱਚ ਬਾਈ ਕਹਿੰਦੇ ਨਾ ਕੱਦ ਇਹਦਾ ਕੱਦ ਪੰਜ ਫੁੱਟ ਸੱਤ ਅੱਠ ਇੰਚ ਦਾ ਹੋਣਾ ਗਾ, ਅਤੇ ਇਹਨੇ ਪੰਦਰਾਂ ਸਾਲ ਦੀ ਉਮਰ ਆ, ਵੀਹ ਸਾਲ ਤੱਕ ਵਧਣਾ, ਸੁੱਖ ਰੱਖੇ ਰੱਬ, ਇਹਦਾ ਕੱਦ ਛੇ ਫੁੱਟ ਤੋਂ ਉੱਪਰ ਜਾਊਗਾ, ਨਹੀਂ ਛੇ ਤਾਂ ਇਹਦਾ ਹੋਣਾ ਹੀ ਹੋਣਾ। ਅਤੇ ਬਹੁਤ ਵਧੀਆ ਲੱਗੂਗਾ ਮੁਲਾਜ਼ਮ। ਜਾਂ ਫਿਰ
ਹਲੇ ਤੇਈ ਜੁਲਾਈ ਨੂੰ ਇਹਨੂੰ ਪੰਦਰਾਂ ਸਾਲ ਦਾ ਹੋਇਆਗਾ ਜੀ, ਇਹਨੂੰ ਸੋਲ੍ਹਵਾਂ ਸਾਲ ਲੱਗਿਆਗਾ ਹਲੇ।
ਹਾਂ, ਅਤੇ ਜੇ ਵਧੀਆ ਪੜ੍ਹੀ ਗਿਆ ਇਹ ਤਾਂ ਇਹਨੂੰ ਐਗਰੀਕਲਚਰ ਦੀ ਆਪਾਂ ਡਿਗਰੀ ਕਰਾਵਾਂਗੇ ਯੂਨੀਵਰਸਿਟੀ ਲੁਧਿਆਣਾ ਤੋਂ। ਉਹਦੇ ਵਿੱਚ ਵੀ ਫਰਮ 'ਚ ਬਹੁਤ ਮਤਲਬ ਕਿ ਇਹਦੇ ਵਿੱਚ ਕੰਮ 'ਚ ਵੀ ਬਹੁਤ ਨੌਕਰੀਆਂ ਪਈਆਂ ਨੇ।
ਹੁਣ ਤਾਂ ਜੀ ਜਿਹਨੂੰ ਤਜਰਬੇ ਨਾਲ ਬੱਚਾ ਪੜ੍ਹਾਉਣਾ ਬਹੁਤ ਕੁਛ ਹੈਗਾ, ਪਰ ਮਾਂ ਪਿਓ ਦਾ ਕੰਮ ਹੁੰਦਾ ਪੜ੍ਹਾਉਣਾ, ਜ਼ੋਰ ਲਾਉਣਾ ਪੂਰਾ, ਜੇ ਬੱਚ ਪੜ੍ਹਨਾ ਬੱਚੇ ਦਾ ਕੰਮ ਹੁੰਦਾ। ਬੱਚਾ ਪੜ੍ਹੂਗਾ ਤਾਂ ਕੁਛ ਲੱਗੂਗਾ, ਕਿਉਂ ਆਪਾਂ ਤਾਂ ਪੈਸੇ ਲਾਉਣ ਵਾਲੇ ਆ, ਬੱਚੇ ਨੂੰ ਸਹੂਲਤ ਦੇ ਸੁੱਖ ਦੇਣ ਵਾਲੇ ਆ ਵੀ ਪੜ੍ਹ ਇੱਥੇ, ਫੀਸਾਂ ਭਰਨ ਵਾਲੇ ਆ। ਪੜ੍ਹਨਾ ਬੱਚੇ ਨੇ, ਉਹ ਬੱਚੇ 'ਤੇ ਡਿਪੈਂਡ ਕਰਦਾ। ਜਿਹੜਾ ਇਹਦੀ ਕਿਸਮਤ 'ਚ ਹੋਇਆ ਬਣ ਜੂ। ਮੈਨੂੰ ਇਹੀ ਸੋਚ ਰਹਿੰਦੀ ਹੈ ਵੀ ਮੈਂ ਕੁਛ ਬੱਚਿਆਂ ਨਾਲ ਵਧੀਆ ਬਣਾ ਦਾਂ। ਸਾਡੇ ਕੋਈ ਦੋ ਤਿੰਨ ਪੀੜ੍ਹੀਆਂ 'ਚੋਂ ਆਪਦੇ ਨੌਕਰੀ 'ਤੇ ਨਹੀਂ ਹੈਗਾ, ਆਪਾਂ ਵੀ ਸਰਕਾਰੀ ਨੌਕਰੀ ਦਾ ਪੈਸਾ ਖਾ ਕੇ ਦੇਖ ਲਈਏ। ਚਾਅ ਹੁੰਦਾ ਮਾਂ ਪਿਓ ਨੂੰ ਹਰੇਕ ਨੂੰ, ਮੈਨੂੰ ਵੀ ਚਾਅ ਹੈ। ਆਪ ਤੋਂ ਨਹੀਂ ਕੁਛ ਬਣਿਆ ਗਿਆ ਬਾਈ। ਅਤੇ ਕਾਰਨ ਕੀ ਸੀ, ਮੈਨੂੰ ਪੜ੍ਹਾਈ ਤੋਂ ਹਟਾ ਲਿਆ ਸੀ, ਘਰੇ ਕੰਮ ਚਲਾ ਲਿਆ ਸੀ ਅਤੇ ਕੁਛ ਮੈਂ ਇਕੱਲਾ ਜਾਣਾ ਸੀਗਾ ਅਤੇ ਮੇਰੇ ਪਾਪੇ ਤੋਂ ਕੰਮ ਨਹੀਂ ਹੁੰਦਾ ਸੀ, ਮੈਨੂੰ ਕਰਨਾ, ਛੋਟੇ ਉਮਰ 'ਚ ਕੰਮ ਪੈ ਗਿਆ ਸੀ। ਇਸੇ ਕਰਕੇ ਹੀ ਚੱਲ ਹੁਣ ਐਂ ਵੀ ਆਪਦੇ ਚੋਇਸ ਬੱਚੇ ਰਾਹੀਂ ਕੱਢ ਲਈ, ਪੂਰੀ ਕਰ ਲਈ। ਇਸ ਟਾਈਮ ਬੈਠੇ ਅਸੀਂ ਹੋਸਪਿਟਲ 'ਚ, ਥੋੜ੍ਹਾ ਜਿਹਾ ਹੌਲੀ ਬੋਲ ਰਹੇ ਹਾਂ ਕਿਉਂ ਇੱਥੇ ਮਰੀਜ਼ ਬਹੁਤ ਨੇ। ਕੱਲ੍ਹ ਡਾਕਟਰ ਸਾਹਿਬ ਛੁੱਟੀ 'ਤੇ ਸੀਗੇ, ਇਸੇ ਕਰਕੇ ਅੱਜ ਭੀੜ ਵੱਧ ਆ ਗਈ। ਕਚਹਿਰੀਆਂ ਕੋਲ ਹੈ ਹਸਪਤਾਲ, ਮਨੂ ਦੇਸਾ ਹਸਪਤਾਲ ਕਚਹਿਰੀਆਂ ਕੋਲ। ਜੀ ਅੱਜ ਬਰਨਾਲੇ ਹੋਸਪਿਟਲ 'ਚ ਅਤੇ ਇੱਥੇ ਭੈਣ ਆਈ ਹੈਗੀ, ਭੈਣ ਸੀਨੇਵਾਲ ਤੋਂ ਹੀ ਆ, ਵਿਆਹੇ ਹੋਏ ਨੇ ਜਲਾਲ ਹੈਗੇ, ਦਵਾਈ ਲੈਣ ਆਏ ਨੇ। ਭੈਣ ਕਹਿੰਦੀ ਵੀ ਅਸੀਂ ਤੁਹਾਡੀਆਂ ਸਾਰੇ ਵੀਡੀਓ ਦੇਖਦੇ ਹਾਂ ਬਾਈ, ਅਤੇ ਬਹੁਤ ਪਿਆਰ ਸਤਿਕਾਰ ਨਾਲ ਮਿਲੇ ਨੇ। ਧੰਨਵਾਦ ਭੈਣੇ ਤੁਹਾਡਾ ਵੀਡੀਓ ਦੇਖਣ ਖਾਤਰ, ਅਤੇ ਤੁਹਾਨੂੰ ਵੀ ਅੱਜ ਵੀਡੀਓ 'ਚ ਲੈਂਦੇ ਹਾਂ। ਅਤੇ ਜਿਹੜਾ ਵੀ ਕੋਈ ਮਿਲਦਾ ਹੁੰਦਾ ਬਾਈ ਬੁਲਾ ਲਿਆ ਕਰੋ, ਸਤਿਕਾਰ ਤੁਹਾਡਾ ਦੁੱਗਣਾ ਕਰਾਂਗੇ। ਧੰਨਵਾਦ। ਹਾਂਜੀ, ਹੁਣ ਪਹੁੰਚੇ ਬਰਨਾਲੇ ਬਾਜ਼ਾਰ 'ਚ ਅਸੀਂ ਆ ਹੰਡਿਆਇਆ ਬਾਜ਼ਾਰ। ਹੰਡਿਆਇਆ ਬਾਜ਼ਾਰ 'ਚ ਗੱਡੀ ਸ਼ਿਫਟ ਕਰੀ ਆ। ਇੱਥੋਂ ਗੱਡੀ ਸ਼ਿਫਟ ਕਰਕੇ ਅਸੀਂ ਜਾਵਾਂਗੇ ਸਦਰ ਬਾਜ਼ਾਰ। ਸਦਰ
ਮੈਂ ਆਪਣੇ ਵਾਸਤੇ ਸੂਟ ਲੈਣਾ ਗਾ, ਆਪਾਂ ਲਵਾਂਗੇ ਸੰਸਾਰੀ ਲਾਲ ਵਾਲਿਆਂ ਤੋਂ।
ਅਮਨ ਦੀ ਪਸੰਦ ਆ ਗਈ ਜਿਹੜੀ ਦੁਕਾਨ ਸੰਸਾਰੀ ਲਾਲ ਵਾਲੇ ਨੇ, ਸੰਸਾਰੀ ਲਾਲ ਵਾਲਿਆਂ ਤੋਂ ਲੈਣਾ ਅਮਨ ਨੇ ਸੂਟ, ਅਤੇ ਉੱਥੇ ਜਾ ਕੇ ਵੀ ਦਿਖਾਉਣਾ ਤੁਹਾਨੂੰ ਦੁਕਾਨ।
ਬਾਜ਼ਾਰ ਦੇ ਵਿੱਚ ਅੱਜ ਬਹੁਤ ਭੀੜ ਆ, ਵੇਖਿਓ ਉਧਰ ਮੂਹਰੇ
ਬਹੁਤ ਜ਼ਿਆਦਾ ਭੀੜ ਆ ਬਾਜ਼ਾਰ, ਦਿਖਾਉਣਾ ਤੁਹਾਨੂੰ।
ਠੰਡ ਕਰ।
ਅੱਜ ਮੀਂਹ ਪੈਣ ਕਾਰਨ ਬਾਈ ਬਾਜ਼ਾਰ 'ਚ ਵੀ ਬਹੁਤ ਜ਼ਿਆਦਾ ਭੀੜ ਆ, ਕਿਉਂ ਮੀਂਹ ਪੈਣ ਕਾਰਨ ਲੋਕ ਅੱਜ ਬਾਹਰ ਨਿਕਲਦੇ, ਗਰਮੀ 'ਚ ਬਾਹਰ ਨਹੀਂ ਨਿਕਲਦੇ ਸੀ ਅਤੇ ਬਹੁਤ ਜ਼ਿਆਦਾ ਭੀੜ। ਅਤੇ ਹੁਣ ਆਪਾਂ ਜਾ ਰਹੇ ਹਾਂ ਸਦਰ ਬਾਜ਼ਾਰ 'ਚ, ਸਦਰ ਬਾਜ਼ਾਰ ਜਾ ਰਹੇ ਹਾਂ ਹੁਣ, ਅਤੇ ਅਮਨ ਨੂੰ ਦਵਾਉਣਾ ਸੂਟ। ਹੁਣ ਪਹੁੰਚ ਚੁੱਕੇ ਅਸੀਂ ਸਦਰ ਬਾਜ਼ਾਰ। ਸਦਰ ਬਾਜ਼ਾਰ 'ਚੋਂ ਕਿਹੜੇ ਜਾਣਾ? ਸੰਸਾਰੀ ਲਾਲ ਵਾਲੇ?
ਹਾਂ।
ਅਸੀਂ ਵੱਧ ਸੂਟ ਅਮਨ ਲੈਂਦੀ ਆ ਸੰਸਾਰੀ ਲਾਲ ਵਾਲਿਆਂ ਦੇ। ਚਲੋ ਜਾ ਕੇ ਦੇਖਦੇ ਹਾਂ।
ਹੁਣ ਪਹੁੰਚੇ ਜੀ ਅਸੀਂ ਸੰਸਾਰੀ ਲਾਲ ਵਾਲਿਆਂ ਦੇ। ਬਾਈ ਕੋਲੇ ਆਉਂਦੇ ਨੂੰ ਚਾਰ ਪੰਜ ਸਾਲ ਹੋ ਗਏ। ਬਾਈ ਵਧੀਆ ਕੱਪੜੇ ਦਿਖਾਉਂਦਾ ਆਪਾਂ ਨੂੰ ਪੂਰੇ।
ਆਪਣੇ ਪਿਓ
ਦੁਕਾਨ ਦੇਖੋ ਇਹਨਾਂ ਦੀ, ਬਹੁਤ ਵੱਡੀ ਹੈਗੀ, ਕੁੱਲੋ ਕੁੱਲ ਵੈਰਾਈਟੀ ਮਿਲਦੀ ਹੈ ਇੱਥੇ ਜੀ।
ਇਹ ਦੁਪੱਟਾ ਵੀਰੇ, ਆਹ ਪਲੇਨ ਸਲਵਾਰ, ਇਹ ਪਊ ਆਪਾਂ ਨੂੰ ਤੇਰਾਂ ਸੌ ਰੁਪਏ ਦਾ। ਬੈਠ ਵੀਰੇ,
ਜਿਹੜਾ ਅਸੀਂ ਸੂਟ ਲੈਣਾ ਉਹ ਦੋ ਹਜ਼ਾਰ ਦੀ ਰੇਂਜ ਤੱਕ ਕਿਹਾ ਬਾਈ ਨੂੰ ਦਿਖਾ ਦੇ। ਕਹਿੰਦਾ ਬਾਈ ਘੱਟ ਵਾਲੇ ਵੀ ਵਧੀਆ ਹੁੰਦੇ ਨੇ ਕਈ ਵਾਰੀ, ਮੈਂ ਦਿਖਾਉਣਾ ਗਾ।
ਆਪਣੇ ਆ ਸੀ ਇਹ ਫਰੰਟ ਬੈਕ ਤੇ ਵਰਕ ਹੈ।
ਬਹੁਤ ਜ਼ਿਆਦਾ ਰਸ ਰਹਿੰਦੇ ਨੇ ਦੁਕਾਨ 'ਤੇ ਜੀ, ਬਹੁਤ ਵਧੀਆ ਕੱਪੜਾ ਮਿਲਦਾ।
ਇਹ ਦੁਪੱਟਾ
ਮੈਚਿੰਗ ਸੂਟ
ਜੇ ਕਿਸੇ ਨੇ ਆਉਣਾ, ਸੰਸਾਰੀ ਲਾਲ ਦੀ ਦੁਕਾਨ ਹੈ ਜਿਹੜੀ ਸਦਰ ਬਾਜ਼ਾਰ 'ਚ।
ਜਿਵੇਂ ਕਿ ਉਹ ਹੈ, ਇੱਕ ਤਾਂ ਆਲ ਓਵਰ ਸੂਟ ਹੈ, ਇੱਕ ਮੈਚਿੰਗ ਸੂਟ ਹੁੰਦਾ।
ਆਹ ਮੈਚਿੰਗ ਦਿਖਾ ਰਿਹਾ ਮੈਂ, ਮੈਚਿੰਗ ਆ ਵੀ ਮੈਚਿੰਗ ਨਹੀਂ, ਮੈਚਿੰਗ ਦੋ ਹਜ਼ਾਰ ਤੱਕ ਦੇ ਦੇ ਕੋਈ।
ਇਹ ਪ੍ਰਿੰਟ ਦੀ ਸਲਵਾਰ ਹੋਈ, ਪ੍ਰਿੰਟ ਦੀ ਸਲਵਾਰ
ਪ੍ਰਿੰਟ ਸਲਵਾਰ ਦਿਖਾ ਦੇ, ਪ੍ਰਿੰਟ ਚੱਲਦੀ ਨਹੀਂ। ਪ੍ਰਿੰਟ ਸਲਵਾਰ ਵਾਲਾ ਵੀ ਦਿਖਾ ਦੇ ਵੀਰੇ। ਇਹ ਚੀਜ਼ਾਂ ਜ਼ਿਆਦਾ ਚੱਲ ਰਹੀਆਂ ਨੇ ਅੱਜ ਕੱਲ੍ਹ।
ਜਿਵੇਂ ਕਿ ਇਸ ਤਰ੍ਹਾਂ ਦਾ ਕੱਪੜਾ ਹੋਵੇ।
ਇਹਦਾ ਦੁਪੱਟਾ ਹੀ ਬਹੁਤ ਸੋਹਣਾ ਬਣਾਇਆ, ਰੰਗ ਵੀ ਬਹੁਤ ਸੋਹਣਾ ਹੈ। ਬ੍ਰਾਈਟ ਬ੍ਰਾਈਟ ਸ਼ੇਡ ਨੇ, ਬ੍ਰਾਈਟ ਲੈ ਕੇ ਜਾਂਦੇ ਸਾਰੇ ਬ੍ਰਾਈਟ ਸ਼ੇਡ ਨੇ। ਇਹਦੇ ਰੰਗ ਦਿਖਾਈ ਵੀਰੇ, ਇਹਦੇ ਰੰਗ ਦਿਖਾਈ।
ਇਹ ਆਏ ਆ ਵੀ ਅਗਲਾ ਪਾਊਗਾ ਇਹ ਗੱਲ ਨਹੀਂ ਹੈਗੀ।
ਕਸਟਮਰ ਨੂੰ ਬਹੁਤ ਵਧੀਆ ਸਨਮਾਨ ਨਾਲ ਚੀਜ਼ ਦਿਖਾਉਂਦੇ ਨੇ, ਬਹੁਤ ਵਧੀਆ। ਮਤਲਬ ਕਿ ਇਹਨਾਂ ਦਾ ਜਿਹੜਾ ਕੱਪੜੇ ਦਿਖਾਉਣ ਦਾ ਤਰੀਕਾ ਬਹੁਤ ਵਧੀਆ, ਗੱਲਬਾਤ ਕਰਨ ਦਾ। ਮੁਲਾਜ਼ਮ ਬਹੁਤ ਵਧੀਆ ਰੱਖੇ ਹੋਏ ਨੇ ਇਹਨਾਂ ਨੇ।
ਆ ਵੀ ਰੰਗ ਸੋਹਣਾ ਇਹਦਾ, ਤੀਜਾ ਰੰਗ ਆ ਵੀ ਸੋਹਣਾ, ਤਿੰਨੇ ਰੰਗ ਸੋਹਣੇ ਨੇ। ਇਹਨੇ ਦੋ ਹਜ਼ਾਰ ਤੱਕ ਗਿਆ, ਆਪਾਂ ਦੋ ਹਜ਼ਾਰ ਤੋਂ ਘੱਟ ਵਾਲਾ ਹੀ ਦਵਾਂਗੇ, ਨਾਲੇ ਸੂਟ ਵਧੀਆ ਦਵਾਂਗੇ। ਕਈ ਵਾਰ।
ਹਾਂਜੀ, ਇਸ ਟਾਈਮ ਖੜ੍ਹੇ ਹਾਂ ਆਪਾਂ ਕਚਹਿਰੀ ਚੌਂਕ। ਕਚਹਿਰੀ ਚੌਂਕ ਦੇ ਲਵੇ ਨੇ ਹੋਟਲ ਖਾਣ ਵਾਸਤੇ, ਤੇ ਆਪਾਂ ਰੇਹੜੀ ਤੋਂ ਲੈ ਰਹੇ ਹਾਂ ਗੋਲੇ। ਦਸ ਰੁਪਏ ਦਾ ਗੋਲਾ ਦਿੰਦਾ ਇਹ, ਬਹੁਤ ਵਧੀਆ ਗੋਲੇ ਨੇ। ਦੋ ਤੋਰੀਆਂ ਖਾਤਰ ਲੈ ਰਹੇ ਹਾਂ ਗੋਲੇ। ਤੇ ਇਮੀਗ੍ਰੇਸ਼ਨ ਵਾਲਿਆਂ ਦਾ ਆ ਗਿਆ ਇੱਧਰ, ਤੇ ਨਾਲ ਹੀ ਇੱਧਰ ਆ ਗਏ ਵੱਡੇ ਹੋਟਲ। ਤੇ ਹੁਣ ਬਾਹਰੋਂ ਰੇਹੜੀ ਤੋਂ ਲੈਤੇ ਨੇ ਗੋਲੇ, ਕੱਢੂਗਾ ਗੋਲੇ ਹੁਣ ਬਾਈ। ਜੋਤ ਖਾ ਰਿਹਾ ਬੰਬ ਪਕੌੜਾ। ਕਿਵੇਂ ਜੋਤ ਗੱਲ ਲੋਟ ਆ? ਮੀਂਹ ਪਿਆ ਭਾਈ ਅੱਜ, ਜਵਾਕਾਂ ਨੂੰ ਜਲੇਬੀਆਂ, ਬੰਬ ਪਕੌੜੇ ਸਾਰਾ ਕੁਛ ਲਿਆ ਕੇ ਦਿੱਤਾ।
ਨੀਤੂ ਸਕੂਲੋਂ ਆ ਗਈ ਤੇ ਨੀਤੂ ਨੂੰ ਹਲੇ ਬੁਖਾਰ ਤੋਂ ਆਰਾਮ ਨਹੀਂ ਹੈਗਾ ਗਾ ਤੇ ਨਾਲ ਹੈਗਾ ਗਾ ਪੂਰਾ। ਹੁਣ ਮੰਮੀ ਇਹਨੂੰ ਦਵਾਈ ਦਵਾ ਲਈ ਨੀਤੂ ਨੂੰ ਚੰਗਾ।
ਦਵਾਈ ਦਵਾ ਕੇ ਲਿਆਵਾਂ।
ਖਾ ਪੀ ਕੇ।
ਤੈਂ ਕਿੰਨੇ ਚਿਰ ਦੀ ਲਿਆਂਦੀ ਦਵਾਈ?
ਮੈਨੂੰ ਤਾਂ ਵੀਹ ਦਿਨਾਂ ਦੀ ਦਿੱਤੀ ਹੈ।
ਉਹ ਤਾਂ ਕਹਿੰਦਾ ਮੈਨੂੰ ਦੂਰੀ ਵਾਰ ਦਿਖਾ ਕੇ ਜਾਏ।
ਬਾਂਹ ਦੁਖਦੀ, ਦੱਸਾਂ ਤੇ ਵੀ ਦੁਖਦੀ ਆ।
ਬਾਂਹ ਤੇ ਥੋੜੀ ਦਿੰਦਾ ਉਹ, ਬਾਂਹ ਤੇ ਦੇਖਦਾ ਨਹੀਂ।
ਆਹੋ, ਊਂ ਤਾਂ ਉਹ ਅੱਡ ਤੇ ਡਾਕਟਰ।
ਇਹ ਤਾਂ ਇਹ ਤਾਂ ਹੋਰ ਡਾਕਟਰ ਆ, ਉਹ ਹੋਰ ਡਾਕਟਰ, ਉਹ ਹੱਡੀਆਂ ਵਾਲਾ, ਇਹ ਦੂਜਾ ਗਾ।
ਅੱਛਾ, ਠੀਕ ਆ।
ਬਾਂਹ ਨਾਲ ਨਹੀਂ ਉਹਦਾ ਲੈਣ ਦੇਣ।
ਚੱਲ ਕੋਈ ਨਾ, ਵੀਹ ਦਿਨਾਂ ਨੂੰ ਫੇਰ ਲਿਆਇਓ।
ਤੇ ਅਸੀਂ ਤਾਂ ਆਖਿਆ ਸੀ ਦੋ ਮਹੀਨੇ ਦੀ ਤੇ ਦਿੱਤੀ ਨੀ ਗੀ। ਪਤਾ ਲੱਗੂਗਾ।
ਵੀ ਜਿਹੜੀਆਂ ਨਵੀਆਂ ਗੋਲੀਆਂ ਲਾਈਆਂ ਨੇ ਮੈਂ ਬੰਦ ਵੀ ਕਰ ਸਕਦਾ, ਵੀ
ਠੀਕ।
ਵੀਹ ਦਿਨ ਕਰਕੇ
ਕਿਰਾਂ ਵੀਹ ਦਿਨ ਖਾ ਲਿਓ।
ਫਿਰ ਪਤਾ ਲੱਗੂਗਾ। ਆ ਲਿਆਂਦਾ ਸੂਟ ਮੰਮੀ ਦੇਖ ਲੈ।
ਝਾੜਾ ਵੀ
ਮੰਮੀ ਨੂੰ ਖਾ ਤਾਂ ਲੈਣ ਦੇ।
ਬਹੁਤ ਪਸੰਦ ਆ ਤੇਰੇ, ਸੋਹਣਾ ਰੰਗ ਤਾਂ ਹਨਾ। ਕਢਾਈ ਆ ਇਹਦੇ ਚ।
ਪਹਿਲੀ ਵਾਰ ਲੈਤਾ ਨੇ, ਪਹਿਲਾਂ ਹੋਰ।
ਇਹਦੇ ਵਿੱਚ ਆਹ
ਭਾਈ ਮਹਿੰਗਾ ਵਾਲਾ ਕੱਪੜਾ ਬਰਨਾਲੇ ਦਾ।
ਚਲ ਇਹਦੇ ਪਸੰਦ ਤਾਂ ਹੈਗਾ।
ਸੂਟ ਪੂਰਾ ਵਧੀਆ ਹੈ।
ਉਹਨਾਂ ਦੋ ਸੌ ਸੂਟ ਛੱਡਤਾ, ਕੋਈ ਕਹਿੰਦਾ ਜਿਹੜਾ ਫਿੱਟ ਆ ਭਾਈ ਉਹ ਲੈ ਲੈ।
ਫਿੱਕਾ ਜਿਹਾ ਰੰਗ ਸੋਹਣਾ ਗਾ, ਚੁੰਨੀ ਕੱਢ ਕੇ ਦਿਖਾ।
ਚੁੰਨੀ ਤਾਂ ਵਧੀਆ ਹੈਗੀ ਪਿਓਰ।
ਹਾਂ, ਪੋਲੀ ਪੋਲੀ ਆ ਹਨਾ।
ਖੁੱਲੀ ਡੁੱਲੀ ਹੈਗੀ, ਖੁੱਲੀ ਡੁੱਲੀ।
ਬਹੁਤ ਸੋਹਣਾ ਕੱਪੜਾ ਉਹਨਾਂ ਨੇ।
ਹਾਂ, ਮੈਂ ਹੁਣ ਹੱਥ ਲਿਆਂਦੇ ਗੋਲ ਗੱਪੇ। ਕੀ ਆ ਇਹ ਗੋਲੇ? ਗੋਲੇ ਕਹਿੰਦੇ ਹਾਂ।
ਗੋਲੇ ਹੂੰ।
ਕਿਉਂ ਕਿਸੇ ਆਉਣੇ ਦੇ ਦਾਂਗੇ।
ਕਿਆ ਡਰ ਤੋਂ ਘਰੇ ਤਾਂ ਬਣਾਏ ਨਹੀਂ ਗਏ, ਚਲ ਵਧੀਆ ਹੋ ਗਿਆ।
ਮੈਂ ਬਾਈ ਅੱਜ ਮੀਂਹ ਕਾਰਨ ਮੈਂ ਫਿਰ ਮੁੱਲ ਹੀ ਲਿਆਇਆ ਸਮਾਨ, ਜਲੇਬੀਆਂ ਲਿਆਇਆ ਪੰਜਾਹ ਰੁਪਏ ਸੱਠ ਰੁਪਏ ਦੀਆਂ,
ਜਲੇਬੀਆਂ ਵੀ ਲਿਆਂਦੀਆਂ ਸੀ, ਆਹ ਤੇ ਜਲੇਬੀਆਂ ਪਈਆਂ ਖਾ ਲੈ। ਖਾ ਲੈ।
ਤੇ ਅੱਧੀ ਕਿੱਲੋ ਵਾਂਗੂ ਆ ਗਈਆਂ, ਅੱਸੀ ਰੁਪਏ ਅੱਧੀ ਕਿੱਲੋ ਸੀ। ਤੇ ਗੋਲੇ ਲਿਆਏ, ਮੈਂ ਕਿਹਾ ਚੱਲ ਘਰੇ ਕਿੱਥੇ ਮੱਥਾ ਮਾਰਨੀ ਆ, ਚੱਲ ਇੰਨੇ ਨਾਲ ਬੱਚਿਆਂ ਦਾ ਸ਼ੌਕ ਪੂਰਾ ਹੋ ਗਿਆ।
ਫੇਰ ਕਰਾਂਗੇ ਖੀਰ ਪੂੜੇ ਇੱਕ ਦਿਨ।
ਦੇਖੀ ਮੰਮੀ,
ਬੀਬੀ ਕਹਿੰਦੀ ਖੀਰ ਪੂੜੇ ਬਣਾਵਾਂਗੇ ਇੱਕ ਦਿਨ।
ਬਹੁਤ ਸੋਹਣਾ ਇਹ ਭਾਈ, ਉਹਦੇ ਪਾ ਲਈ ਮਨਮੀਤ ਦੇ ਪ੍ਰੋਗਰਾਮ ਤੇ।
ਫਿੱਕਾ ਤਾਂ ਰੰਗ ਹੈ, ਫਿੱਕਾ ਨਹੀਂ ਹੈਗਾ ਰੰਗ ਇਹ।
ਨਾ, ਫਿੱਕਾ ਨਹੀਂ ਹੈਗਾ, ਸੋਹਣਾ ਸਰਦਾਰੀ ਰੰਗ ਆ।
ਹਾਂ, ਗੂੜੇ ਬਾਹਲੇ ਨੇ, ਕੋਈ ਗੂੜੇ ਮਾੜੇ।
ਹਾਂ, ਸਰਦਾਰੀ ਰੰਗ ਆ ਇਹ, ਵਧੀਆ ਸੋਹਣਾ ਹੈਗਾ।
ਹਾਂ, ਆਹ ਸਲਵਾਰ ਹੈਗੀ।
ਹਾਂ, ਸਲਵਾਰ ਪੋਲਾ ਪੋਲਾ ਨਾ ਕੋਈ ਲਾਉਣ ਲੱਗੇ, ਮੈਂ ਹੱਥ ਤਾਂ ਲਾ ਨਹੀਂ ਲੱਗਦੀ ਮੇਰੀ ਗੋਲੇ ਵਾਲੇ ਨੂੰ।
ਪੋਲਾ ਪੋਲਾ ਹੈ।
ਲਾਉਣ ਤਾਂ ਨਹੀਂ ਲੱਗਦੇ ਨੂੰ।
ਨਾ ਨਾ, ਕੋਈ ਲਾਉਣ ਨਹੀਂ ਲੱਗਦਾ, ਲਾਉਣ ਵਾਲਾ ਤਾਂ ਤੇ ਪੈਂਦਾ ਵੀ ਨਹੀਂ ਹੈਗਾ।
ਨਾ ਨਾ, ਇਹ ਤੇ ਕੁਛ ਨਹੀਂ ਲੱਗਦਾ।
ਤੇ ਉਹ ਤਾਂ ਬਥੇਰੇ ਸੂਟ ਤੇ ਭਾਈ, ਫਿਰ ਹੁਣ ਨਵਾਂ ਵੀ ਚਾਹੀਦਾ, ਦੋਤੀ ਜਾਊਗੀ ਬਾਹਰੇ। ਹੂੰ, ਮੰਗ ਲੂ ਸੂਟ।
ਮੇਰੇ ਮਨ ਚ ਦੀ ਬੀਬੀ, ਮੈਂ ਕਿਹਾ ਉਹਨੂੰ ਸੂਟ ਦਵਾ ਲਿਆਵਾਂਗੇ, ਇਹਨੇ ਤੂੰ ਕਹਤਾ, ਕਹਿੰਦੇ ਮੇਰੀ ਨੂੰਹ ਨੂੰ ਸੂਟ ਦਵਾ ਲਿਆਈ ਨਾ ਜੀ।
ਹੂੰ। ਹਾਂ, ਮੈਂ ਭਾਈ ਸੁਣੇ ਮੇਰੇ ਨਾਲ ਸਵਾਰ ਸਫਾਈ ਤੀ, ਕਹਿੰਦੀ ਮੰਮੀ ਐ ਕਹਦਾ ਵੀ ਸੂਟ ਦਬਾ ਲਿਆਉਂਦਾ, ਤੈਨੂੰ ਤਾਂ ਕਿਹਾ ਸੀ ਪੈਸੇ ਵੱਧ ਲੈ ਲਈ ਭਾਈ।
ਹਾਂ, ਤੇ ਹੈਗਾ ਨੀਲਾ। ਇਹ ਲੈ ਕੇ ਆਇਆ ਭਈ ਸ਼ਰਟ,
ਵਧੀਆ। ਅੱਛਾ।
ਸ਼ਰਟ ਲਿਆਇਆ ਉਹਦੇ ਵਾਸਤੇ।
ਬਹੁਤ ਮਹਿੰਗਾ ਕੱਪੜਾ ਗਾ ਇਹ।
ਸ- ਸੋਹਣਾ।
ਸਮਾਈ ਵੱਧ, ਸਮਾਈ ਵੱਧ ਪੈ ਜਾਂਦੀ ਹੈਗੀ।
ਨੀਵੇਂ ਜੀ ਸਮਾਉਂਗਾ ਵਧੀਆ ਜਿਹੜੀ ਚੜੇ ਇਹਨੂੰ ਧੋ ਦੀ ਅਮਨ,
ਅੱਛਾ।
ਇਹ ਤਾਂ ਪਾਣੀ 'ਚ, ਹਾਂ ਕੱਲ ਨੂੰ ਪਾਣੀ 'ਚ।
ਜੇ ਤੈਂ ਸਮਾਉਣੇ ਸਮਿਆ ਲਾ।
ਨਹੀਂ, ਜੋਤ ਦੇ ਤਾਂ ਵਾਧੂ ਹੈ।
ਨਾ ਪੁੱਛ ਲਾ ਫਿਰ ਮੇਰਾ ਮਨ ਨਾ ਰਹੇ।
ਤੇ ਸ਼ਰਟ ਸੋਹਣੇ ਲੱਗਦੇ ਜੋਤ ਦੇ, ਸ਼ਰਟ ਸੋਹਣੀ ਲੱਗੂਗੀ।
ਸੋਹਣੀ ਆ, ਸੋਹਣੀ।
ਦਿਖਾ ਤਾਂ ਦੇ ਕੱਪੜਾ।
ਕੱਪੜਾ ਪੋਲਾ ਪੋਲਾ ਮੰਮੀ, ਵੇਖਿਓ।
ਬਹੁਤ ਸੋਹਣਾ, ਮੈਂ ਤਾਂ ਹੱਥ ਲਾ ਨਹੀਂ ਸਕਦੀ ਹੁਣ। ਕੋਈ ਨਾ, ਮੈਂ ਦੇਖ ਦੇਖ ਲੈ ਪਹਿਲਾਂ।
ਉਹਨੇ ਲਿਆ।
ਬਹੁਤ ਸੋਹਣੇ ਨੇ, ਜਿਉਂਦੇ ਵਸਦੇ ਰਹੋ ਤੁਸੀਂ, ਪਾਉਣ ਵਾਲੇ ਤੇ ਲਿਆਉਣ ਵਾਲੇ।
ਖਾ ਲਾ ਬੀਬੀ, ਖਾਣ ਕੰਨੀ ਵੀ ਖੜੀ ਹੈ, ਗੱਲਾਂ ਕਰਦੀ ਬੀਬੀ। ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਨਾਲ। ਅੱਜ ਦਾ ਬਲੌਗ ਕਰਿਓ ਪ੍ਰਵਾਨ, ਹੋਈਆਂ ਭੁੱਲਾਂ ਗਲਤੀਆਂ ਦਿਓ ਮਾਫੀ। ਸਾਰਿਆਂ ਨੂੰ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ ਜੀ। ਸਾਰੇ ਪਰਿਵਾਰ ਵੱਲੋਂ ਪਿਆਰ ਭਰੀ ਫੇਰ ਸਤਿ ਸ੍ਰੀ ਅਕਾਲ।